ਹੁਣ ਤੱਕ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਅਸੀਂ ਪੜ੍ਹੀਆਂ ਸੁਣੀਆਂ ਹੋਣਗੀਆਂ ਕਿ ਜੋ ਚੋਰ ਨੇ ਉਹ ਆਉਂਦੇ ਨੇ, ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ, ਲੇਕਿਨ ਹੁਣ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੋ ਚੋਰ ਨੇ ਉਹ ATM ਦੇ ਵਿੱਚ ਵੜਦੇ ਨੇ, ਪੈਸੇ ਲੈਣ ਦੇ ਨੇ, ਲੇਕਿਨ ਉਹਨਾਂ ਦੇ ਵੱਲੋਂ ਬਕਾਇਦਾ ਜੋ ATM ਹੈ ਮੌਕੇ ਤੋਂ ਉਖਾੜ ਕੇ ਉਹ ਲੈ ਕੇ ਜਾ ਚੁੱਕੇ ਨੇ, ਜਿਸ ਦੀ ਖਬਰ ਜੋ ਹੈ ਪੁਲਿਸ ਨੂੰ ਮਿਲਦੀ ਹੈਗੀ ਸਵੇਰੇ 9:30 ਵਜੇ, ਜਦੋਂ ਦੁਕਾਨਦਾਰ, ਜਦੋਂ ਲੋਕਾਂ ਦੇ ਵੱਲੋਂ ਦੇਖਿਆ ਜਾਂਦਾ ਹੈ ਕਿ ਇਹ ਤਾਂ ਚੋਰੀ ਹੋਈ ਹੈ ATM ਦੇ ਵਿੱਚ, ਜਿਸ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਲਗਾਤਾਰ ਇਸ ਮਾਮਲੇ ਦੇ ਵਿੱਚ ਕਾਰਵਾਈ ਜਿਹੜੀ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਸ ਦੇ ਵਿੱਚ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਫੜਿਆ ਜਾਵੇ। ਤਾਂ ਤੁਹਾਨੂੰ ਦੱਸ ਦਈਏ ਕਿ ਜੋ CCTV ਲੱਗੇ ਹੋਈ ਸੀ ਉਸ ਉੱਤੇ ਵੀ ਇਹਨਾਂ ਚੋਰਾਂ ਦੇ ਵੱਲੋਂ ਬਲੈਕ ਸਪਰੇਅ ਕਰ ਦਿੱਤੀ ਗਈ ਸੀ ਤਾਂ ਜੋ ਕਿਸੇ ਨੂੰ ਵੀ ਪਤਾ ਨਾ ਲੱਗ ਸਕੇ ਕਿ ਆਖਰ ਇਹ ਕੌਣ ਨੇ। ਮਾਮਲਾ ਜੋ ਹੈ ਜਲੰਧਰ ਤੋਂ ਸਾਹਮਣੇ ਆਇਆ। ਜਲੰਧਰ ਦੇ ਲਾਡੇਵਾਲੀ ਫਲਾਈਓਵਰ ਨਜ਼ਦੀਕ ਸਥਿਤ SBI ATM ਨੂੰ ਚੋਰ ਉਖਾੜ ਕੇ ਹੀ ਲੈ ਗਏ ਜਾ ਚੁੱਕੇ ਨੇ। ਤਾਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਜਿਸ ਤੋਂ ਬਾਅਦ ਲੋਕਾਂ ਨੇ ਮਾਮਲੇ ਦੀ ਜਾਣਕਾਰੀ ਦਿੱਤੀ, ਪੁਲਿਸ ਮੌਕੇ ਤੇ ਪਹੁੰਚੀ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਲੋਕਾਂ ਨੇ ਦੱਸਿਆ ਕਿ ਜਦੋਂ ਸਵੇਰੇ ਆਪਣੀ ਦੁਕਾਨ ਤੇ ਆਏ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਬੈਂਕ ਦਾ ATM ਉਖਾੜ ਕੇ ਚੋਰ ਲੈ ਕੇ ਜਾ ਚੁੱਕੇ ਨੇ। ਹਾਲਾਂਕਿ ਉੱਥੇ CCTV camera ਜ਼ਰੂਰ ਲੱਗਿਆ ਹੋਇਆ, ਪਰ ਉਸ ਉੱਤੇ ਕਾਲਾ ਸਪਰੇਅ ਕੀਤਾ ਹੋਇਆ ਸੀ ਚੋਰਾਂ ਦੇ ਵੱਲੋਂ। ਚੋਰਾਂ ਦੇ ਵੱਲੋਂ ਕੀਤੀ ਵਾਰਦਾਤ ਨੂੰ ਲੈ ਕੇ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਜ਼ਰੂਰ ਉੱਠ ਰਹੇ ਨੇ। ਪ੍ਰਾਪਤ ਜਾਣਕਾਰੀ ਮੁਤਾਬਕ ATM ਦੇ ਵਿੱਚ ਕੋਈ ਵੀ ਸਿਕਿਉਰਿਟੀ ਗਾਰਡ, ਸੁਰੱਖਿਆ ਗਾਰਡ ਮੌਜੂਦ ਹੀ ਨਹੀਂ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਬੈਂਕਾਂ ਨੂੰ ਪਹਿਲਾਂ ਹੀ ATM ਦੇ ਵਿੱਚ ਸੁਰੱਖਿਆ ਗਾਰਡ ਰੱਖਣ ਦੇ ਨਿਰਦੇਸ਼ ਦਿੱਤੇ ਗਏ ਨੇ। ਚੋਰ ਜਾਂਦੇ ਸਮੇਂ ਸੱਬਲ ਵੀ ਉੱਥੇ ਹੀ ਛੱਡ ਗਏ ਨੇ। ਪੁਲਿਸ ਨੇ ਹੁਣ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਲੰਧਰ ਪੁਲਿਸ ਦਾ ਕਹਿਣਾ ਹੈ ਕਿ ਇਸ ਘਟਨਾ ਸੰਬੰਧੀ ਮਾਮਲਾ ਦਰਜ ਕਰ ਲਿਆ ਗਿਆ, ਜਾਂਚ ਆਰੰਭੀ ਗਈ ਹੈਗੀ। ਨੇੜਲੇ ਜਿਹੜੇ CCTV ਕੈਮਰੇ ਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈਗਾ ਤੇ ਬਿਆਨ ਜਿਹੜੇ ਹੈਗੇ ਮੌਕੇ ਤੇ ਮੌਜੂਦ ਲੋਕਾਂ ਦੇ ਲੈ ਲਏ ਗਏ ਨੇ, ਜਿਸ ਦੇ ਆਧਾਰ ਉੱਤੇ ਕਾਰਵਾਈ ਕੀਤੀ ਜਾਵੇਗੀ। ਤਾਂ ਵੱਡਾ ਮਾਮਲਾ ਹੈਗਾ ਜਲੰਧਰ ਤੋਂ ਸਾਹਮਣੇ ਆਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ATM ਦਾ ਪੂਰਾ ਹਿੱਸਾ ਜਿਹੜੇ ਚੋਰ ਨੇ ਉਹ ਲੈ ਕੇ ਜਾ ਚੁੱਕੇ ਨੇ। ATM ਦੇ ਵਿੱਚ ਕਿੰਨੇ ਪੈਸੇ ਸੀ ਉਸ ਬਾਬਤ ਕੋਈ ਵੀ ਜਾਣਕਾਰੀ ਫਿਲਹਾਲ ਤੱਕ ਪਤਾ ਨਹੀਂ ਲੱਗ ਸਕੀ ਹੈ। ਇਸ ਬਾਬਤ ਜਾਣਕਾਰੀ ਜੁਟਾਉਣ ਦੀ ਪੁਲਿਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੌਕੇ ਤੇ ਪਹੁੰਚੇ ਦੁਕਾਨਦਾਰ ਦੇ ਵੱਲੋਂ ਕੀ ਕੁਝ ਬਿਆਨ ਦਿੱਤਾ ਗਿਆ, ਕੀ ਕੁਝ ਉਹਦੇ ਕੋਲ ਜਾਣਕਾਰੀ ਹੈ, ਤੁਸੀਂ ਵੀ ਸੁਣੋ।
ਭਾਈ ਮੈਨੂੰ ਤਾਂ ਸਵੇਰੇ ਯਾਰ 9 ਵਜੇ ਪਤਾ ਲੱਗਿਆ, ਜਦੋਂ ਮੈਂ ਸਵੇਰੇ ਦੁਕਾਨ ਖੋਲ੍ਹਣ ਆਇਆ ਨਾ ਤੇ ਪੁਲਿਸ ਮੁਲਾਜ਼ਮ ਇੱਥੇ ਖੜੇ ਸੀਗੇ। ਮੈਨੂੰ ਨਹੀਂ ਸੀ ਪਤਾ ਕੀ ਹੋਇਆ ਤੇ ਬਾਅਦ ਚ ਮੈਂ ਕਿਸੇ ਨੂੰ ਪੁੱਛਿਆ, ਕਹਿੰਦੇ ATM ਲੁੱਟ ਕੇ ਲੈ ਗਏ।
ਅੱਛਾ ਜੀ, ਕਿੰਨੇ ਕੁ ਵਜੇ ਤੁਸੀਂ ਆਏ ਸੀਗੇ?
ਮੈਂ 9 ਵਜੇ ਸਵੇਰੇ।
9 ਵਜੇ। ਉਹਦਾ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਲੋਕ ਉੱਠ ਕੇ ਲੈ ਗਏ ATM, ਪਤਾ ਕੁਛ?
ਭਾਜੀ ਮੈਂ ਸਵੇਰੇ 9 ਵਜੇ, ਮੈਨੂੰ ਕਿੱਦਾਂ ਪਤਾ ਲੱਗਿਆ?
ATM ਦੇ ਸਿਕਿਉਰਿਟੀ ਗਾਰਡ ਵਗੈਰਾ ਕੋਈ ਨਹੀਂ ਹੁੰਦਾ?
ਕੋਈ ਨਹੀਂ ਹੁੰਦਾ।
ਤੇ ਤੁਹਾਡੇ ਆਉਣ ਤੋਂ ਪਹਿਲੇ ਦੀ ਘਟਨਾ ਆ?
ਮੇਰੇ ਆਉਣ ਤੋਂ ਪਹਿਲੇ ਦੀ ਆ।
ਤੇ ਕਿੰਨੇ ਵਜੇ ਉਹਦਾ ਉਹਦਾ ਅਫੀਸ਼ੀਅਲ ਕਿੰਨੇ ਵਜੇ ਖੁੱਲਦਾ ATM ਸਵੇਰੇ?
ਤੁਹਾਨੂੰ 9 ਵਜੇ ਪਤਾ ਲੱਗਾ ਹੈ?
ਇਹ ਵੀ ਨਹੀਂ ਪਤਾ, ਕਿਉਂਕਿ ਮੁੰਡਾ ਇੱਕ ਰਾਤ ਨੂੰ ਆਉਂਦਾ ਆ ਲੇਟ ਟਾਈਮ ਤੇ ਸਵੇਰੇ ਕਿਸੇ ਦੇ ਆਉਣ ਤੋਂ ਪਹਿਲੇ ਖੋਲ ਕੇ ਚੱਲ ਜਾਂਦਾ, ਤਾਲੇ ਲੱਗੇ ਹੁੰਦੇ ਰਾਤ ਨੂੰ। ਤੇ ਮੈਨੂੰ ਸੁਣਿਆ ਕਿ ਤਾਲੇ ਤੋੜ ਕੇ ਹੀ ਉਹਨਾਂ ਨੇ ATM ਲੁੱਟਿਆ ਆ।
ਤਾਲੇ ਤੋੜਿਆ ਤਾਂ ਉਸ ਤੋਂ ਬਾਅਦ ਅੰਦਰ ਗੈਸ ਕੱਟਣ ਲੱਗਿਆ, ਕੈਸ਼ ਕੱਟ ਕੇ ਲੈ ਗਏ।
ਹਾਂਜੀ ਹਾਂਜੀ
ਪੁਲਿਸ ਮੌਕੇ ਤੇ ਪਹੁੰਚ ਗਈ ਸੀ ਇੱਥੇ ਬਕਾਇਦਾ?
ਯਾਰ, ਇਹਦੇ ਬਾਰੇ ਮੈਨੂੰ ਨਹੀਂ ਦੇਖ ਪਤਾ, ਮੈਂ ਤਾਂ ਆਪ 9 ਵਜੇ ਆਇਆ, ਪੁਲਿਸ ਮੇਰੇ ਤੋਂ ਪਹਿਲੇ ਦੀ ਖੜੀ ਸੀ ਭਾਜੀ।
ਇਸ ਇਲਾਕੇ ਤੇ ਅਕਸਰ ਲੁੱਟ ਖੋਹ ਹੁੰਦੀ ਹੈ? ਇਸ ਇਲਾਕੇ ਤੇ ਅਕਸਰ ਲੁੱਟ ਖੋਹ ਹੁੰਦੀ ਹੈ ਕਿ ਨਹੀਂ ਵੈਸੇ?
ਨਹੀਂ ਨਹੀਂ ਨਹੀਂ, ਨਾ, ਇਦਾਂ ਦਾ
ਨਹੀਂ, ਆ ਪਹਿਲਾਂ ਹੀ ਘਟਨਾ
ਇਹ
ਇਲਾਕਾ ਹੈ ਯਾਰ,
ਹੋਈ।
ਪਹਿਲਾ ਚਾਂਸ ਹੀ ਹੈ।
ਪਹਿਲੀ ਵਾਰੀ ਸੁਣਿਆ ਯਾਰ। ਆਪਾਂ ਆਪਣਾ ਕੋਈ ਵੀ ਸਮਾਨ ਬਾਹਰ ਰਹਿ ਜਾਂਦਾ ਰਾਤ ਨੂੰ, ਕੋਈ ਇਦਾਂ ਦਾ ਕੋਈ ਹਾਲਾਤ ਨਹੀਂ ਹੈਗੇ ਯਾਰ।
ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ, ਬਿਲਕੁਲ ਰਿਪੇਅਰ ਵਾਲੇ ਨੇ, ਰਿਪੇਅਰ ਦੇ ਕੰਮ
ਪਹਿਲੀ ਵਾਰੀ ਭਾਜੀ ਹੈਰਾਨ ਹੋਏ ਆ ਕਿ ਇਦਾਂ ਵੀ ਹੋ ਸਕਦਾ ਯਾਰ। ਫਿਲਮਾਂ 'ਚ ਦੇਖਦੇ ਸੀਗੇ, ਇਹਦਾ ਇਹਨਾਂ ਨੇ ਹਕੀਕਤ 'ਚ ਕਰਕੇ ਦਿਖਾ
ਕੋਈ ਆਸੇ ਪਾਸੇ ਪਤਾ ਲੱਗਾ ਕਿ ਕਿੰਨਾ ਕੋ ਕੈਸ਼ ਸੀਗਾ ATM ਵਿੱਚ?
ਭਾਜੀ, ਇਹਦੇ ਬਾਰੇ ਹੱਲੇ ਉਹਨਾਂ ਨੇ ਕੋਈ ਖੁਲਾਸਾ ਨਹੀਂ ਕੀਤਾ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਆਪਾਂ, ਕਿਉਂਕਿ ਆਮ ਬੰਦੇ ਨੂੰ ਤਾਂ ਉੱਦਾਂ ਵੀ ਸਵਾਲ ਜਵਾਬ ਜੇ ਬੰਦਾ ਪੁੱਛਦਾ ਤਾਂ ਉਹ ਦੱਸਦੇ ਨਹੀਂਗੇ। ਨਾ ਆਪਾਂ ਪੁੱਛਣ ਦੀ ਕੋਸ਼ਿਸ਼ ਕੀਤੀ, ਨਾ ਉਹਨਾਂ ਨੇ ਦੱਸਿਆ ਨਹੀਂ।
ਜੀ।
ਪਤਾ ਲੱਗ ਜਾਊਗਾ ਹੌਲੀ ਹੌਲੀ, ਸਾਰਾ ਕੁਝ ਹੀ ਪਤਾ ਲੱਗ ਜਾਊਗਾ।